ਦੇਖੋ ਵੈਸੇ ਤਾਂ ਨਾ ਜਿਹੜਾ ਬੰਦਾ ਮੈਂਟਲੀ ਥੋੜਾ ਅਪਸੈਟ ਹੋਵੇ ਦੇਖੋ ਇਲੈਕਸ਼ਨ ਆ ਰ ਗਿਆ ਭਾਈ ਤੁਹਾਨੂੰ ਨਹੀਂ ਸਮਝਾਉਣੀ ਔਰ ਕਈ ਸਮ ਪੀਪਲ ਟੇਕ ਇਟ ਟੂ ਧਰ ਹਾਰਟ ਉਹ ਹਾਲ ਹਦਾ ਮੈਂ ਉਹਨੂੰ ਇੱਕੋ ਗੱਲ ਪੁੱਛਣਾ ਚਾਹੁੰਦਾ ਔਰ ਮੈਂ ਬੀਜੇਪੀ ਵਾਲਿਆਂ ਨੂੰ ਸਪੈਸ਼ਲੀ ਪੁੱਛਣਾ ਚਾਹੁੰਦਾ ਇਹ ਬਿੱਟੂ ਜੀ ਜੋ ਸਟੇਟਮੈਂਟ ਹੈ ਕੀ ਇਹ ਬੀਜੇਪੀ ਦੀ ਸਟੇਟਮੈਂਟ ਹੈ ਕੀ ਇਹ ਬਿੱਟੂ ਦੀ ਸਟੇਟਮੈਂਟ ਹੈ ਫਸਟ ਕਿਉਂਕਿ ਨਰੈਣ ਦੇ ਹੱਕ 'ਚ ਆ ਕੇ ਖਲੋ ਗਿਆ ਉਹਦੇ ਹੱਕ 'ਚ ਹੀ ਆਇਆ ਨਾ ਹੁਣ ਉਹਦੇ ਹੱਕ 'ਚ ਆਇਆ ਜਿਹੜਾ ਆਈਐਸਆਈ ਦਾ ਏਜੰਟ ਜਿਹਦੇ ਘਰੋਂ ਆਰਡੀਐਕਸ ਰਿਕਵਰ ਹੋਇਆ ਜਿਹਦੇ ਕੋਲੋਂ ਆ ਮੈਂ ਲਿਸਟੀ ਬਣਾਈ ਸੀ ਸਾਰੀ ਜਿਹਦੇ ਤੇ 30 ਪਰਚੇ ਦਰਜ ਨੇ ਪਾਕਿਸਤਾਨ ਦਾ ਹੈਂਡਲਰ ਮੰਨਿਆ ਜਾਂਦਾ ਬੋਣੇਲ ਜੇਲ ਬ੍ਰੇਕ ਦਾ ਕਿਊਜਡ ਹੈ ਏਕੇ 47 ਐਮਪੀ 5 ਦੇਸ਼ ਨੂੰ ਤੋੜਨ ਦੀਆਂ ਗੱਲਾਂ ਕਰਦਾ ਔਰ ਪੰਜਾਬ ਇੱਕ ਵੱਖਰਾ ਦੇਸ਼ ਬਣਨਾ ਚਾਹੀਦਾ ਉਹਦੀ ਗੱਲ ਕਰਦਾ ਮੈਂ ਪੁੱਛਣਾ ਚਾਹੁੰਦਾ ਹੈ ਭਾਜਪਾ ਦੇ ਥਿਊ ਹੈ ਕਿ ਇਹ ਬਿੱਟੂ ਦੇ ਥਿਊ ਫਿਰ ਬਿੱਟੂ ਤਾਂ ਵਿਚਾਰਾ ਏਡੇ ਮੈਨ ਲੱਗਾ ਗੱਡੀ ਜੇ ਖਾ ਖਾ ਝਟਕੇ ਜਾਂ ਆ ਜਿਹੜੀ ਉਹ ਤੁਸੀਂ ਪਾਰਟੀ ਬਦਲੀ ਹੈ ਨਾ ਦੇਖੋ ਕਾਂਗਰਸ ਤੋਂ ਬੀਜੇਪੀ ਜਾਣਾ ਮਤਲਬ ਈਸਟ-ਵੈਸਟ ਵਾਲਾ ਹੀ ਕੰਮ ਹੈ ਇਹ 'ਚ ਬੜਾ ਝਟਕੇ ਬਹੁਤ ਵੱਜਦੇ ਆ ਜਿਹੜਾ ਪਹਿਲਾਂ ਇੰਦਰਾ ਗਾਂਧੀ ਨੂੰ ਕਹਿੰਦਾ ਸੀ ਮੇਰੀ ਮਾਤਾ ਰਜੀਵ ਗਾਂਧੀ ਨੂੰ ਪਿਓ ਦੱਸਦਾ ਸੀ ਤੇ ਮੋਦੀ ਉਹਨਾਂ ਨੂੰ ਗਾਲ੍ਹਾਂ ਕੱਢਦਾ ਸੀ ਅੱਜ ਕਹਿੰਦਾ ਨਹੀਂ ਮੋਦੀ ਸਾਹਿਬ ਮੇਰੇ ਪਿਓ ਮਾਂ ਸਮਾਨ ਆ ਉਹਨਾਂ ਦੇ ਦੁਆਲੇ ਹੋਈ ਫਿਰਦਾ ਉਹਨੂੰ ਮੈਂ ਪੁੱਛਣਾ ਚਾਹੁੰਦਾ ਕਿ డు ਯੂ ਜਸਟੀਫਾਈ ਅਨ ਅਟੈਕ ਇਨ ਅ ਰਿਲੀਜੀਅਸ ਪਲੇਸ ਕੀ ਤੁਸੀਂ ਉਹਨੂੰ ਜਸਟੀਫਾਈ ਕਰ ਰਹੇ ਹੋ ਦਰਬਾਰ ਸਾਹਿਬ ਦੇ ਅਟੈਕ ਨੂੰ ਜਸਟੀਫਾਈ ਕਰ ਰਹੇ ਹੋ ਕੀ ਇਹ ਬੀਜੇਪੀ ਕਹਿਣਾ ਚਾਹੁੰਦੀ ਹੈ ਕੋਈ ਬੀਜੇਪੀ ਦੀ ਸਮੁੱਚੀ ਲੀਡਰਸ਼ਿਪ ਨੇ ਇਹਨੂੰ ਕੰਡੈਮਨ ਕੀਤਾ ਔਰ ਉਹ ਅਖਬਾਰਾਂ ਚ ਸਟੇਟਮੈਂਟ ਆਈਆਂ ਫਿਰ ਤੁਸੀਂ ਐਸ ਯੂਨੀਅਨ ਮਿਨਿਸਟਰ ਤੁਸੀਂ ਅੱਜ ਇੱਕ ਪਾਕਿਸਤਾਨੀ ਆਈਐਸਆਈ ਏਜੰਟ ਦੇ ਨਾਲ ਖਲੋਗੇ ਹੋ ਤੀਜੀ ਗੱਲ ਕੀ ਤੁਸੀਂ ਵਾਇਲੈਂਸ ਨੂੰ ਪ੍ਰੋਪਗੇਟ ਕਰਦੇ ਹੋ ਕਿ ਭਾਈ ਗੋਲੀ ਚਲਾਓ ਮਾਰੋ ਇਸ ਥਿਸ ਵਾਟ ਇਜ਼ ਯੋਰ ਪੋਲਿਟਿਕਸ ਜੇ ਇਹ ਤੁਹਾਡੀ ਪੋਲਿਟਿਕਸ ਹੈ ਥੈਨ ਆਈ ਥਿੰਕ ਮਿਸਟਰ ਅਮਿਤ ਸ਼ਾ ਐਂਡ ਮਿਸਟਰ ਮੋਦੀ ਨੀਡ ਟੂ ਗਿਵ ਕਲੀਅਰ ਐਂਡ ਕੰਕ੍ਰੀਟ ਆਨਸਰਸ ਟੂ ਦ ਪੀਪਲ ਆਫ ਦਿਸ ਕੰਟਰੀ ਥੈਟ ਦੇ ਹੈਵ ਅ ਮਿਨਿਸਟਰ ਜਿਹੜਾ ਸ੍ਰੀ ਦਰਬਾਰ ਸਾਹਿਬ ਤੇ ਗੋਲੀ ਚੱਲੇ ਨੂੰ ਜਸਟੀਫਾਈ ਕਰੇ